ਬਬਲੀ ਜੀ, ਜਿਹੜਾ ਕੋਈ ਟਰੈਕ ਹੋਰ ਤੁਹਾਡਾ ਆਉਣ ਵਾਲਾ, ਕੋਈ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੋਗੇ, ਕੋਈ ਜਾਣਕਾਰੀ?
ਟਰੈਕ ਬਾਈ ਹਜੇ ਤਾਂ ਨਹੀਂ, ਮੈਂ ਦ- ਦਰਸ਼ਕਾਂ ਦੀ ਰਾਏ ਲੈਣੀ ਚਾਹੂੰਗਾ ਵੀ ਮੈਨੂੰ ਆਦਾ ਸੁਝਾਅ ਦੇਣ, ਮੈਂ ਸੋਲੋ ਕਰਾਂ ਜਾਂ ਡਿਊਟ ਕਰਾਂ, ਜੇ ਸੋਲੋ ਕਰਾਂ ਤਾਂ ਸਾਈਡ ਕਰਾਂ ਜਾਂ ਬੀਟ ਕਰਾਂ ਕਿ ਲੋਕ ਤੱਥ ਕਰਾਂ।
ਹਾਂਜੀ, ਜਾਂ ਲੋਕ ਤੱਤ ਕਰਾਂ।
ਹਾਂਜੀ, ਇਹ ਹੁਣ ਦਰਸ਼ਕ ਕਮੈਂਟ 'ਚ ਜ਼ਰੂਰ ਦੱਸਣ।
ਚਲੋ ਦਰਸ਼ਕੋ, ਜਰੂਰ ਕਮੈਂਟ ਕਰਕੇ ਤੁਸੀਂ ਇਹ ਜਰੂਰ ਗੱਲ ਦੱਸਣੀ ਹੈ ਕਿ Babli khosa ਜੀ ਜਿਹੜਾ ਆਉਣ ਵਾਲਾ ਟਰੈਕ ਕਰਨ, ਸੋਲੋ ਕਰਨ ਜਾਂ ਡਿਊਟ ਕਰਨ, ਲੋਕ ਤੱਥ ਕਰਨ ਜਾਂ ਸਾਈਡ ਕਰਨ, ਜਾਂ ਕਿੱਦਾਂ ਦਾ ਗੀਤ ਕਰਨ, ਕਿੱਦਾਂ ਦਾ ਸੁਣਨਾ ਚਾਹੁੰਦੇ ਹੋ, ਕਿ ਜਾਂ ਅੱਜ ਕੱਲ੍ਹ ਵਰਗਾ ਸੁਣਨਾ ਚਾਹੁੰਦੇ ਹੋ ਮਾਰ ਧਾੜ ਵਾਲਾ, ਤਾਂ ਵੀ ਦੱਸ ਦਿਓ।
ਹਾਂਜੀ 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 ਨਹੀਂ, ਮਾਰ ਧਾੜ ਵਾਲਾ ਆਪਾਂ ਗਾਉਣਾ ਨਹੀਂ ਗਾ ਬਾਈ। ਠੀਕ ਹੈ।
ਇਹ ਆਪਣੇ ਸਟਾਈਲ ਦਾ ਹੀ ਗਾਉਣਗੇ, ਕਿਉਂਕਿ ਇਹਨਾਂ ਦੇ ਗੀਤ ਜਿਹੜੇ ਉਹ ਬਿਲਕੁਲ ਪਰਿਵਾਰਕ ਔਰ ਪਰਿਵਾਰ 'ਚ ਬੈਠ ਕੇ ਸੁਣਨ ਵਾਲੇ ਹੁੰਦੇ ਨੇ। ਔਰ ਨਾਲ ਦੀ ਨਾਲ ਮੈਂ ਇੱਕ ਹੋਰ ਬੇਨਤੀ, ਜਿਹੜੇ ਮੇਰੇ ਪ੍ਰੋਗਰਾਮ ਦੇਖ ਰਹੇ ਨੇ, ਮੈਂ ਸਾਰੇ ਵੀਰਾਂ ਨੂੰ ਦੁਬਾਰਾ ਫਿਰ ਬੇਨਤੀ ਕਰਦਾ, ਕਿਉਂਕਿ ਕਈ ਵੀਰ ਦਾ ਮੈਨੂੰ ਫੋਨ ਆ ਜਾਂਦਾ, ਵੀਰ ਜੀ ਅਸੀਂ ਤੁਹਾਡੀ ਵੀਡੀਓ ਦੇਖੀ ਸੀਗੀ, ਬਾਅਦ ਚ ਲੱਭੀ ਨਹੀਂ ਹੈ। ਉਹਦਾ ਕਾਰਨ ਇਹ ਹੁੰਦਾ ਵੀਰ ਜੀ ਕਿ ਤੁਸੀਂ ਜਦੋਂ ਵੀਡੀਓ ਦੇਖ ਰਹੇ ਹੋ ਹੁਣ ਨਾਲ ਦੀ ਨਾਲ ਥੱਲੇ ਲਾਲ ਬਟਨ ਆ ਰਿਹਾ, ਜਿਹੜਾ ਲਾਲ ਬਟਨ ਆ ਰਿਹਾ ਸਬਸਕ੍ਰਾਈਬ ਦਾ, ਉਹਨੂੰ ਦਬਾਓ, ਉਹਦੇ ਨਾਲ ਹੀ ਬੈਲ ਦਾ ਬਟਨ ਵੀ ਦਬਾਓ, ਤਾਂ ਕਿ ਸਾਡਾ ਚੈਨਲ ਜਿਹੜਾ ਉਹ ਤੁਹਾਡੇ ਵੱਲੋਂ ਸਬਸਕ੍ਰਾਈਬ ਹੋ ਜਾਏ, ਤਾਂ ਕਿ ਅਸੀਂ ਜਿਹੜੀ ਵੀ ਨਵੀਂ ਵੀਡੀਓ ਪਾਈਏ ਉਹ ਤੁਹਾਡੇ ਤੱਕ ਉਸੇ ਵੇਲੇ ਤੁਹਾਨੂੰ ਨੋਟੀਫਿਕੇਸ਼ਨ ਆ ਜਾਏ। ਇਸ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਦੋਸਤੋ, ਸਾਡੇ ਨਾਲ ਨੇ ਪ੍ਰਸਿੱਧ ਗਾਇਕ Babli khosa ਜੀ, ਤੇ ਮਿਲਦੇ ਹਾਂ ਨਿੱਕੇ ਜਿਹੇ ਬ੍ਰੇਕ ਤੋਂ ਬਾਅਦ।